ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਹਾਲਾਤ 12 ਸਤੰਬਰ 2025 ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਠੀਕ ਠਾਕ ਨੇ। ਬੱਦਲਵਾਈ ਪੰਜਾਬ ਦੇ ਉੱਪਰ ਫਿਲਹਾਲ ਦਿਖਾਈ ਨਹੀਂ ਦੇ ਰਹੀ, ਮੌਸਮ ਸਾਫ਼ ਹੈ। ਚੱਕਰਵਾਤੀ ਤੂਫਾਨ ਜਿਹੜਾ ਬਣਿਆ ਹੋਇਆ ਸੀ ਯੂਪੀ ਤੋਂ ਉੱਤਰਾਖੰਡ ਦੇ ਵੱਲ, ਉਹ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਜਿਵੇਂ ਤੁਹਾਨੂੰ ਦੁਪਹਿਰ ਦੇ ਸਮੇਂ ਦੱਸਿਆ ਸੀ ਕਿ ਸਿਸਟਮ ਉਨਾ ਤਕੜਾ ਨਹੀਂ ਹੈ ਜਿੰਨਾ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਕਾਫੀ ਸਾਰੇ ਵੈਦਰ ਚੈਨਲ, ਕਾਫੀ ਸਾਰੇ ਨਿਊਜ਼ ਚੈਨਲ ਇੱਕੋ ਸਵੇਰ ਤੋਂ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਤਗੜਾ ਮੀਂਹ ਹੈ, ਹਾਲਾਤ ਖਰਾਬ ਨੇ, ਤਗੜੀ ਕਾਰਵਾਈ ਹੋਣ ਦੀ ਉਮੀਦ ਦੱਸ ਰਹੇ ਨੇ, ਪਰ ਅਜਿਹੇ ਹਾਲਾਤ ਦਿਖਾਈ ਨਹੀਂ ਦੇ ਰਹੇ। ਅਗਰ ਗੱਲ ਕੀਤੀ ਜਾਵੇ ਤਾਂ ਧੁੱਪ ਪੰਜਾਬ ਦੇ ਸਾਰੇ ਪਾਸੇ ਦੇਖਣ ਨੂੰ ਮਿਲੀ, ਤਾਪਮਾਨ 30 ਤੋਂ 33 35 ਡਿਗਰੀ ਦੇ ਵਿੱਚ ਰਹੇ, ਗਰਮੀ ਦਾ ਮਾਹੌਲ ਸੀ ਤੇ ਸ਼ਾਮ ਦੇ ਸਮੇਂ ਵੀ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਜੋ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਬਾਅਦ ਦੁਪਹਿਰ ਦੇਖਣ ਨੂੰ ਮਿਲੀ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਅਨੰਦਪੁਰ ਸਾਹਿਬ, ਨੰਗਲ, ਮੋਹਾਲੀ, ਕੁਰਾਲੀ, ਮੋਰਿੰਡਾ, ਉਹ ਹੁਣ ਸਾਫ਼ ਹੋ ਚੁੱਕੀ ਹੈ। ਫਿਲਹਾਲ ਆਉਂਦੇ 2-3 ਘੰਟੇ ਬੱਦਲਵਾਈ ਦਾ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਸਾਨੂੰ YouTube ਤੇ ਦੇਖ ਰਹੇ ਹੋ, ਚੈਨਲ ਸਾਡਾ ਸਬਸਕ੍ਰਾਈਬ ਕਰੋ, Instagram, Facebook ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਹਾਲਾਤ ਦੇਖੇ ਜਾਣ ਤਾਂ ਇਸੇ ਤਰੀਕੇ ਨਾਲ ਬਣੇ ਰਹਿਣਗੇ 2-3 ਘੰਟੇ। ਰਾਤ ਦੇ ਸਮੇਂ ਜਿਹੜਾ ਇਹ ਸਿਸਟਮ ਬਣ ਰਿਹਾ ਕਿਤੇ ਨਾ ਕਿਤੇ ਕੂਚ ਕਰ ਸਕਦਾ ਪੰਜਾਬ ਦੇ ਉੱਪਰ, ਤੇ ਉਸ ਬਾਰੇ ਪ੍ਰੋਪਰ ਜਾਣਕਾਰੀ ਜਿਹੜੀ ਆ ਤੁਹਾਨੂੰ ਅਸੀਂ ਰਾਤ ਦੀ ਵੀਡੀਓ ਵਿੱਚ ਦੇਵਾਂਗੇ, ਕਿਉਂਕਿ ਫਿਲਹਾਲ ਜੋ ਹਾਲਾਤ ਨੇ ਉਹ ਕੰਟਰੋਲ ਵਿੱਚ ਨੇ, ਕੋਈ ਤਗੜੀ ਕਾਰਵਾਈ ਹੋਣ ਦੀ ਉਮੀਦ ਨਹੀਂ ਹੈ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਸਿਸਟਮ ਆਉਂਦਾ ਤਾਂ ਉਹ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।